ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਹਾਂਜੀ।
ਜਿਹੜਾ ਖਾਊਗਾ, ਕਰੂਗਾ ਯਾਦ।
ਮੱਕੀ ਦੀ ਰੋਟੀ ਦੇ ਨਾਲ ਸਰੋਂ ਦਾ ਸਾਗ, ਨਾਲ ਦਹੀਂ ਤੇ ਨਾਲ ਸਲਾਦ। ਬੇਬੇ ਤੇ ਨਾਨੀ ਦੇ ਹੱਥ ਦਾ ਬਣਿਆ ਸਾਗ ਤੇ ਮੱਕੀ ਦੀਆਂ ਰੋਟੀਆਂ।
ਸਾਗ ਉਬਲ ਕੇ ਚੁੱਲ੍ਹੇ 'ਚ ਪੈ ਗਿਆ, ਰੋਟੀ ਕਾਹਦੇ ਨਾਲ ਖਾਈ?
ਇਹ ਹੱਥਾਂ 'ਚ ਬੜਾ ਕਮਾਲ ਜੀ।
ਮੈਂ ਨਾ ਜਵਾਨੋਂ ਬੋਲੀ।
ਕਰ ਦੂੰ ਗਜ ਵਰਗੀ ਜੇ ਫੇਰ ਬਰਾਬਰ
ਬੋਲੀ। ਸਾਗ ਤੇ ਲਲਕਾਰੇ ਮਾਰੀ ਜਾਂਦਾ, ਕਹਿੰਦਾ ਆ ਜਾਓ।
ਮਲਾਈ ਬਣ ਗਿਆ ਕਿ ਮਲਾਈ?
ਲਓ ਜੀ, ਆਟਾ ਗੁੰਨ ਲਿਆ। ਆਏ ਹਾਏ, ਆਏ ਹਾਏ, ਆ ਗਿਆ ਮੂੰਹ 'ਚ ਪਾਣੀ। ਲਓ ਜੀ ਮੰਮੀ, ਅੱਜ ਕੀ ਬਣੂਗਾ ਫਿਰ?
ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ।
ਨਾਲ ਮੱਕੀ ਦੀ ਰੋਟੀ। ਖੇਤ ਆਏ ਸਾਗ ਤੋੜਨ, ਪਰ
ਸਾਗ ਕੋਈ ਤੋੜ ਕੇ ਹੀ ਲੈ ਗਿਆ, ਮੇਥੇ ਇੰਨੇ ਸੀ, ਮੇਥੇ ਵੀ ਕੋਈ ਵੱਢ ਕੇ ਲੈ ਗਿਆ।
ਹੁਣ ਫਿਰ ਸਾਗ
ਸਾਗ ਹੁਣ
ਲਿਆਉਣੇ ਕਿਤੋਂ? ਲਿਆਉਣੇ ਪੈਣੇ ਆ। ਸੋ ਸਾਗ ਲਿਆਵਾਂਗੇ। ਸੋ ਇਸ ਟਾਈਮ ਨਾਨੀ ਜੀ ਕੀ ਕਰ ਰਹੇ ਹੋ ਤੁਸੀਂ?
ਅਸੀਂ ਮੇਥੇ ਤੋੜ ਰਹੇ ਹਾਂ, ਮੇਥੇ।
ਨਾਨੀ ਜੀ ਸਪੈਸ਼ਲ ਆਏ ਆ, ਸਾਗ ਸਪੈਸ਼ਲਿਸਟ, ਸਾਗ ਬਣਾਉਣ ਲਈ। ਬਹੁਤ ਸਵਾਦ ਸਾਗ ਬਣਾਉਂਦੇ ਨੇ। ਸੋ ਅੱਜ ਚੱਲੂਗੀ ਸਾਗ ਦੇ ਨਾਲ ਕਿਹੜੀ ਰੋਟੀ ਨਾਨੀ?
ਮੱਕੀ ਦੀ।
ਲਓ ਜੀ, ਸਾਗ ਦੇ ਨਾਲ ਮੱਕੀ ਦੀ ਰੋਟੀ। ਬੇਬੇ ਘਰੇ, ਅੱਜ ਨਾਨੀ ਜੀ ਆਏ ਖੇਤ ਨਾਲ। ਸੋ ਅੱਜ ਸਾਗ ਬਣਾਵਾਂਗੇ, ਸਰਦੀਆਂ ਦਾ ਪਹਿਲਾ ਸਾਗ।
ਸਾਰੇ ਖਾਇਓ ਸਵਾਦਾਂ ਨਾਲ, ਦੇਖਿਓ, ਨਾਲੇ ਸਵਾਦਾਂ ਨਾਲ ਖਾਇਓ, ਵਧੀਆ ਵਧੀਆ ਸਾਗ, ਤਾਜ਼ਾ ਤਾਜ਼ਾ ਸਾਗ।
ਹਾਂਜੀ, ਲਓ ਜੀ। ਮੰਮੀ, ਕੀ ਕੀ ਲੈ ਕੇ ਜਾਣਾ ਇੱਥੋਂ?
ਇੱਥੋਂ ਪਾਲਕ ਤੇ ਮੇਥੇ ਤੋੜ ਲੈ, ਮੇਥੇ ਵੀ ਕੋਈ ਵੱਢ ਕੇ ਲੈ, ਜਿੰਨੇ ਕੁ ਹੋਇਆ ਲੈ ਜਾਂਦੇ ਨੇ।
ਹਾਂ, ਬਾਕੀ ਚਲੋ ਜੀ। ਲਓ ਜੀ, ਨਾਨੀ ਜੀ ਪੂਰੇ ਜੋਰਾਂ ਸ਼ੋਰਾਂ ਤੇ ਲੱਗੇ ਹੋਏ ਆ।
ਪਾਲਕ ਤੋੜੀਏ, ਪਾਲਕ, ਖੇਤਾਂ ਦੀ ਪਾਲਕ। ਚੱਕ ਪੋਣਾ ਨੀ ਕੁੜੀ ਸਾਗ ਨੂੰ ਚੱਲੀ ਆ, ਖੜੀ ਉਡੀਕੇ ਸਾਥਣ ਨੂੰ, ਕੱਲੀ ਕੋਇਲ ਮਰੋੜੇ ਦਾਤਣ ਨੂੰ, ਕੱਚੀ ਕੈਲ ਮਰੋੜੇ ਦਾਤਣ ਨੂੰ, ਕੱਚੀ ਕੈਲ ਮਰੋੜੇ ਦਾਤਣ ਨੂੰ।
ਵਾਹ ਜੀ ਵਾਹ, ਕਹਿੰਦੇ ਬੋਲੀਆਂ ਦੇ ਨਾਲ ਅੱਜ ਪਾਲਕ ਤੋੜੀ ਜਾ ਰਹੀ, ਨਾਨੀ ਦੀਆਂ ਪਿਆਰੀਆਂ ਪਿਆਰੀਆਂ ਬੋਲੀਆਂ। ਨਾਨੀ ਇੱਥੇ ਨਾਨੀ ਦੀਆਂ ਬੋਲੀਆਂ ਤੇ ਘਰੇ ਜਾ ਕੇ ਬੇਬੇ ਦੀਆਂ ਬੋਲੀਆਂ।
ਉਹ ਮੂਲੀਆਂ ਲਾਈਆਂ ਜਿਹੜੀਆਂ ਤੂੰ।
ਹਾਂਜੀ।
ਉਹ ਪੱਟਣ ਵਾਲੀਆਂ ਹੋ ਗਈਆਂ।
ਲਓ ਜੀ, ਅੱਛਾ। ਲਓ ਜੀ, ਆਹ ਮੂਲੀਆਂ ਆਪਾਂ ਲਾਈਆਂ ਸੀ ਤੇ ਵਧੀਆ ਹੋ ਗਈਆਂ ਇਹ ਵੀ।
ਚਾਰ ਪੰਜ।
First class, <laughs> wow. ਲਓ ਵੀ ਸੱਜਣੋ, ਖੇਤਾਂ ਦਾ ਨਜ਼ਾਰਾ ਹੀ ਵੱਖਰਾ। ਇੱਧਰ ਮੋਟਰ ਚੱਲ ਰਹੀ ਆ ਤੇ ਉੱਧਰ ਸਾਗ ਤੋੜਿਆ ਜਾ ਰਿਹਾ ਜੀ। ਬੇਬੇ, ਅੱਜ ਫਿਰ ਘਰੇ ਕੀ ਬਣੂਗਾ?
ਸਾਗ ਆਂਹਦੇ ਬਣਾਉਣਾ ਹੈ। ਮੱਕੀ ਦੀ ਰੋਟੀ, ਸਰੋਂ ਦਾ ਸਾਗ ਕਿਉਂ ਨਹੀਂ ਖਾਂਦੀ? ਲੱਗ ਗਈ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ।
<laughs> ਗਿੱਝ ਗਈ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ। ਸੋ ਅੱਜ ਮੋਟਾ ਨਹੀਂ ਹੋਣ ਦੇਣਾ ਆਪਾਂ। ਤੇ ਅੱਜ ਆਪਾਂ ਸਾਗ ਦੇ ਨਾਲ ਕਿਹੜੀ ਰੋਟੀ ਬਣਾਉਣੀ ਆ?
ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ।
ਲੱਸੀ ਦਾ ਛੰਨਾ ਲੱਸੀ ਦਾ ਛੰਨਾ ਤੇ ਮੱਖਣ ਦਾ ਲਾਗ।
ਨਾਲ।
ਹਾਂਜੀ, ਸੋ ਇਸੇ ਪਿਆਰੀਆਂ ਜਿਹੀਆਂ ਬੋਲੀਆਂ ਦੇ ਨਾਲ ਆਪਾਂ ਸਾਗ ਬਣਾਉਣਾ ਸ਼ੁਰੂ ਕਰਾਂਗੇ। ਸਰਦੀਆਂ ਦਾ ਆਪਣਾ ਪਹਿਲਾ ਸਾਗ ਜੀ, ਹਨਾ ਬੇਬੇ? ਪਹਿਲਾ ਸਾਗ ਆ ਨਾ, ਤੇ ਰਲ ਮਿਲ ਕੇ ਸਾਰਿਆਂ ਨੇ ਖਾਣਾ ਤੇ ਨਾਲ ਰਲ ਮਿਲ ਕੇ ਬਣਾਵਾਂਗੇ ਆਪਾਂ। ਲਓ ਵੀ ਸੱਜਣੋ, ਆਹ ਜਿਹੜੇ ਕੁੱਜੇ 'ਚ ਆਪਣਾ ਸਾਗ ਬਣੂਗਾ। ਇਧਰ ਨਾਨੀ ਜੀ ਦੀ ਡਿਊਟੀ ਲੱਗ ਚੁੱਕੀ, ਕਾਹਦੇ ਤੇ?
ਲਸਣ ਛਿੱਲਣਾ।
ਤੇ ਬੇਬੇ ਜੀ, ਤੁਹਾਡੀ ਡਿਊਟੀ ਕਾਹਦੇ ਤੇ ਆ?
ਮੇਰੀ ਸਾਗ ਤੇ ਲੱਗੀ, ਬਾਲਟੀ ਦੀ ਵੇਟ ਕਰਦੀ ਆ ਮੈਂ।
ਬਾਲਟੀ ਆ ਗਈ ਤੇ ਫਿਰ ਲੱਗ ਜਾਓ ਸਾਗ ਨੂੰ। ਚਲੋ ਫਿਰ। ਓ ਚੱਕ, ਇਧਰ ਕੰਮ ਕਰਤਾ ਜੇ ਸ਼ੁਰੂ ਬੇਬੇ?
ਹਾਂਜੀ, ਲੈ ਮੈਂ ਚੱਗੀ ਆ ਚੀਰਨਾ ਵੇ।
ਇਹ ਓ ਚੱਕ, ਲਓ ਜੀ, ਸਾਗੋ ਸਾਗੀ ਹੋ ਚੱਲਿਆ ਜੇ ਕੰਮ।
ਇੱਧਰ ਲਸਣੋਂ ਲਸਣੀ।
ਮੱਕੀ ਦੀ ਰੋਟੀ ਉੱਤੇ ਮਿਰਚਾਂ ਭੁੱਕਾਂਗੇ, ਲੈ ਲੈ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ।
ਲੈ।
ਲੈ ਲੈ ਥਾਣੇਦਾਰੀ।
ਬੇਬੇ, ਨਾਨੀ ਵੇਖ ਲਓ। ਬੇਬੇ, ਲਓ ਜੀ ਇੱਧਰ। ਅੱਗ ਬਹੁਤ ਹੈ। ਕੁੱਜਾ ਆਪਣਾ ਹਲੇ ਵਿਹਲਾ ਪਿਆ ਜੇ। ਬੇਬੇ, ਆਹ ਸਾਰਾ ਹੀ ਸਾਗ ਇੰਨਾ? ਇਹ ਹੁਣ
ਥੁੱਕ ਪਰੇ, ਥੁੱਕ, ਥੁੱਕ ਪਰੇ। ਇਹਨੇ ਮਾੜਾ ਜਿਹਾ ਬਣਾ ਲਵਾ ਜਿਹਾ।
ਨਜ਼ਰ ਲੱਗ ਜੂਗੀ ਏਦਾਂ।
ਹੋਰ ਨਾ।
ਲਓ ਜੀ, ਏਦਾਂ ਹੁਣ ਵੇਖਣ ਨੂੰ ਤੁਹਾਨੂੰ ਲੱਗਦਾ ਪਿਆ ਹੋਣਾ ਕਿ ਸਾਗ ਬੜਾ ਜ਼ਿਆਦੇ ਆ, ਪਰ ਜਦੋਂ ਕੁੱਜੇ 'ਚ ਪਾਇਆ ਉਦੋਂ ਬੇਬੇ ਇੰਨਾ ਕੁ
ਮਾਰੀ ਜਾਣਾ ਭੋਰਾ ਕੇ ਪੋਲਾ ਪੋਲਾ। ਇਹ ਨਾ ਕੋਈ ਚੀਜ਼ ਨਹੀਂ ਸੀ ਘਰ ਦੀ ਭੈਣ ਜੀ ਚੁੱਲ੍ਹੇ ਦੀ, ਜਦੋਂ ਮੈਂ ਵੱਖਰੀ ਹੋਈ ਆਂ।
ਅੱਛਾ।
ਹਾਂ, ਤੇ ਮੈਂ ਇੱਥੋਂ ਆਖਿਆ ਵੀ ਮੈਂ ਸਾਰਾ ਸਮਾਨ ਬਣਾਉਣਾ, ਤੇ ਮੈਂ ਆਪਦੇ ਭਰਾ ਨੂੰ ਵੱਡੇ ਨੂੰ ਲੈ ਗਈ, ਇਹ ਤੁਰ ਕੇ ਜੀਰੇ ਗਏ ਦੋਵੇਂ ਭਰਾ, ਭੈਣ ਭਰਾ ਸੀ।
ਅੱਛਾ, ਉਹ ਅੱਛਾ, ਤੁਹਾਡਾ ਬਿਗ ਬ੍ਰਦਰ।
ਸਾਧੂ ਨੂੰ ਲੈ ਹਾਂ, ਤੇ ਮੈਂ ਆਖਿਆ ਵੀ ਜਥੇਦਾਰਾ, ਮੈਂ ਸਮਾਨ ਲਿਆਉਣਾ ਤੇ ਪਰ ਨਾ ਮੇਰੇ ਕੋਲ ਕੋਈ ਦਾਤ ਆ, ਨਾ ਕੋਈ ਪਤੀਲੀ, ਨਾ ਕੋਈ ਬਾਲਟੀ।
ਹਾਂਜੀ, ਫੇਰ?
ਮੈਨੂੰ ਆਂਹਦਾ, "ਚੱਲ ਭੈਣੇ, ਆਪਾਂ ਚੱਲ ਵੜਦੇ ਆਂ।" ਉਹਨੇ ਦੋ ਥਾਲ, ਚਮਚੇ, ਬਾਲਟੀ, ਮਧਾਣੀ ਤੇ ਦਾਤ ਲੈ ਕੇ ਦਿੱਤਾ।
ਦਾਤ ਕਿੰਨੇ ਦਾ ਲਿਆ ਸੀ ਬੇਬੇ ਉਦੋਂ?
20 ਰੁਪਈਆਂ ਦਾ ਹੀ ਲਿਆ ਸੀ ਉਦੋਂ ਮੈਂ।
ਅੱਛਾ, ਉਦੋਂ 20 ਰੁਪਈਆਂ ਦਾ ਤੇ ਹੁਣ?
ਹੁਣ ਨਹੀਂ ਮਿਲਦੇ।
ਹੁਣ ਤੇ
ਭੈਣ ਜੀ, 20 ਰੁਪਈਏ ਵੀ ਨਹੀਂ ਸੀ ਬਣਦੇ।
ਸੱਚੀ ਗੱਲ, ਨਹੀਂ ਸੀ ਜਿਹੜੀ ਫਸਲ ਸੀ ਭੈਣ ਜੀ, ਉਹ ਵੀ ਸਸਤੀ ਸੀ।
ਔਖੇ ਬਣਦੇ ਸੀ ਉਦੋਂ। ਹਾਂ, ਬੁੱਕਤ ਸੀ 20 ਰੁਪਈਆਂ ਦੀ। ਹਾਂ। 20 ਰੁਪਈਏ ਬਹੁਤ ਚੀਜ਼ ਹੁੰਦੇ ਸੀਗੇ।
ਤੇ ਅੱਜ ਕੱਲ੍ਹ?
ਅੱਜ ਕੱਲ੍ਹ ਤਾਂ 20 ਰੁਪਈਏ ਦਾ ਕੁਛ ਆਉਂਦਾ ਹੀ ਨਹੀਂ।
<laughs> ਸਹੀ ਗੱਲ।
ਅੱਜ ਕੱਲ੍ਹ ਤਾਂ ਚਪੇੜ ਵੀ ਨਹੀਂ ਮਾਰਦਾ ਕੋਈ 20 ਰੁਪਈਆਂ ਦੀ।
ਲੈ, ਚਪੇੜ, ਚਪੇੜ ਦੱਸ। ਤੁਸੀਂ ਸਾਗ ਦੇ ਨਾਲ ਪੁਰਾਣੀਆਂ ਗੱਲਾਂ ਬਾਤਾਂ।
ਹੋਰ।
ਨਾਲ ਲਸਣ।
ਜਦੋਂ ਮੇਰਾ ਵਿਆਹ ਹੋਇਆ, ਸਾਰਾ 1000 ਰੁਪਏ ਨੂੰ ਤੋਲਾ ਸੀਗਾ।
ਹਾਂਜੀ।
ਉਦੋਂ ਤਾਂ 1000 ਨੂੰ, ਜੇ ਛਿੰਦੀ ਦਾ ਵਿਆਹ ਸੀ, 150 ਨੂੰ ਸੀ।
ਓਏ।
ਹਾਂ।
ਤੇ ਅੱਜ?
ਤੇ ਅੱਜ ਲੱਖ, 1.5 ਲੱਖ ਨੂੰ ਆ।
1.5 ਲੱਖ ਨੂੰ ਹੋ ਗਿਆ ਜੀ ਸੋਨਾ।
ਜਦ ਸੋਨਾ ਦਾ ਵਿਆਹ ਕੀਤਾ ਉਦੋਂ ਸੋਨਾ 5 ਨੂੰ ਸੀਗਾ।
5000 ਨੂੰ।
ਤੇ ਹਾਂ, 150 ਨੂੰ ਸੀ ਇਹ ਤੋਲਾ।
ਮਿੰਟੂ ਦਾ ਕੀਤਾ ਉਦੋਂ ਸੀਗਾ 9।
ਆ ਵੇਖ ਲਾ।
9000।
ਉਦੋਂ ਵੀ ਲੈਣਾ ਔਖਾ ਸੀ ਤੇ ਲੈਣਾ ਅੱਜ ਵੀ ਔਖਾ।
ਪੈਸਾ ਨਹੀਂ ਸੀ ਬਣਦਾ।
ਹਾਂ, ਆਪਣੇ ਲਈ ਅੱਜ ਵੀ ਔਖਾ ਹੀ ਆ। ਸਮਾਂ ਜਿਹੜਾ ਸੋਨਾ ਜਿੰਨੇ ਨੂੰ ਮਰਜ਼ੀ ਹੋਵੇ, ਔਖਾ ਅੱਜ।
ਪਰ ਐਵੇਂ ਪਾ ਕੇ ਤਾਂ ਤੁਰ ਨਹੀਂ ਸਕਦੇ, ਕੀ ਕਰੀਏ ਹੁਣ, ਜਿਹਦੇ ਕੋਲ ਹੈਗਾ ਉਹ ਵੀ ਨਹੀਂ ਪਾਉਂਦਾ।
ਜਿਹੜਾ ਪਾਉਂਦਾ ਮਾੜਾ ਜਿਹਾ, ਉਹ ਬੁੱਕਲ ਵੀ ਘੁੱਟ ਕੇ ਰੱਖਦਾ, ਕੋਈ ਆਣੇ ਉਂਗਲ ਪਾ ਕੇ ਖਿੱਚ ਕੇ ਹੀ ਨਾ ਲੈ ਜਾਏ।
ਕੰਨ ਵੀ ਪਾੜੇ।
ਆ ਕੰਨ।
ਸਾਗ ਆਪਾਂ ਪਾ ਦਿੱਤਾ ਕਾਹਦੇ ਚ?
ਤੋੜੇ ਚ।
ਤੋੜੇ ਚ।
ਉਹ ਤੋੜੇ ਚ ਨਹੀਂ।
ਕੁੱਜੇ ਚ। ਲਓ ਜੀ, ਕੁੱਜੇ ਚ ਆਪਾਂ ਸਾਗ ਪਾ ਤਾ ਜੀ। ਹੌਲੀ ਹੌਲੀ ਕਰਕੇ।
ਆਪਾਂ ਚੀਰ ਚੀਰ ਕੇ ਪਾਈ ਜਾਣਾ ਨਾਲ ਦੀ ਨਾਲ।
ਆ ਜਿੰਨਾ ਕੁ ਚੀਰੀ ਜਾਣਗੇ। ਸੋ ਬੇਬੇ, ਸਾਰਿਆਂ ਨੂੰ ਸਾਗ ਖਵਾਉਣਾ ਨਾ ਅੱਜ?
ਸਾਰਿਆਂ ਨੂੰ ਖਵਾਵਾਂਗੇ, ਉਹ ਤੇਰੇ ਵਰਗੇ ਕੱਲੇ ਨੂੰ ਥੋੜ੍ਹਾ ਖਵਾਉਣਾ ਐ।
ਕਿੰਨੇ ਟਾਈਮ ਬਾਅਦ ਸਾਗ ਬਣ ਰਿਹਾ ਜੀ?
ਸਾਲ ਪਿੱਛੋਂ ਬਣਨ ਲੱਗਾ ਭਰਾਵਾ, ਧਰਿਆ ਹੀ ਨਹੀਂ।
ਲਓ ਜੀ, ਪਿਛਲੇ ਸੀਜ਼ਨ ਬਣਾਇਆ ਸੀ ਤੇ ਹੁਣ ਸਾਲ ਬਾਅਦ ਕਹਿੰਦੇ ਸਾਗ ਬਣਨ ਲੱਗਾ ਜੀ।
ਸਾਗ ਉਬਲ ਕੇ ਚੁੱਲ੍ਹੇ 'ਚ ਪੈ ਗਿਆ, ਰੋਟੀ ਕਾਹਦੇ ਨਾਲ ਖਾਈਏ, ਘਰ ਦੇ ਫੋਹੜ ਬਿਨਾਂ, ਚੜ੍ਹ ਕੇ ਕਾਹਦੇ ਤੇ ਜਾਈਏ, ਘਰ ਦੇ
ਫੋਹੜ ਬਿਨਾਂ, ਚੜ੍ਹ ਕੇ ਕਾਹਦੇ ਤੇ ਜਾਈ। ਤੁਸੀਂ ਕੀ ਪੰਗੇ ਜੇ ਲਈ ਜਾਂਦੇ ਆ?
ਲਓ ਜੀ, ਇੱਧਰ ਸਾਗ ਤੇ ਲਲਕਾਰੇ ਮਾਰੀ ਜਾਂਦਾ, ਕਹਿੰਦਾ ਆ ਜਾਓ ਕਰਾਂ ਦੀ। ਕਹਿੰਦਾ ਦੋ ਹੱਥ ਕਰਨੇ ਆ। ਹਾਂਜੀ।
ਰੋਟੀ ਮੇਰੀ ਪੱਕੀ ਪਈ ਸੀ, ਦਾਲ ਪਈ ਸੀ ਘੋਟੀ ਵੇ ਮੈਂ ਤੇਰੀ ਔਰਤ ਸੀ। ਤੂੰ ਕੀ ਚੰਦਰਿਆ ਸੋਚੀ ਵੇ ਮੈਂ ਤੇਰੀ ਔਰਤ ਸੀ। ਤੂੰ ਕੀ ਸਿਆ ਸੋਚੀ ਵੇ ਮੈਂ ਤੇਰੀ ਔਰਤ ਸੀ।
ਕਿਉਂ, ਇੱਥੇ ਗੱਲ ਐ।
ਨੀ ਬਾਹਰੋਂ ਆਇਆ ਦੁੱਧ ਲਾ ਬਹਿੰਦਾ, ਲਿਆ ਬਿਠਾਉਂਦਾ ਢੋਲੀ। ਵੇ ਮੈਂ ਨੀ ਕਿਸੇ ਦੇ ਭਾਂਡੇ ਮਾਂਜਣੇ, ਮੈਂ ਨੀ ਕਿਸੇ ਦੀ ਗੋਲੀ, ਤਾਂਹੀਓਂ ਸਿਰ ਚੜ੍ਹ ਗਿਆ। ਮੈਂ ਨਾ ਜਵਾਨੋਂ ਬੋਲੀ ਵੇ ਤਾਂਹੀਓਂ ਸਿਰ ਚੜ੍ਹ ਗਿਆ।
ਮੈਂ ਨਾ ਇਹ
ਤੂੰ ਹੀ ਮੇਰੇ ਭਾਂਡੇ ਮਾਂਜਣੇ, ਹਾਂ, ਤੂੰ ਹੀ ਮੇਰੀ ਗੋਲੀ, ਕਰ ਦੂੰ ਗਜ ਵਰਗੀ ਜੇ ਫੇਰ ਬਰਾਬਰ ਬੋਲੀ। ਕਰ ਦੂੰ ਗਜ ਵਰਗੀ, ਫੇਰ ਬਰਾਬਰ ਬੋਲੀ ਨੀ ਕਰ ਦੂੰ ਗਜ ਵਰਗੀ।
ਵਾਹ ਜੀ ਵਾਹ, ਇਹ ਆ ਬੇਬੇ ਦੇ ਨਾਨੀ ਦਾ ਬੋਲੀਆਂ ਵਾਲਾ ਸਾਗ ਇਹਨੂੰ ਕਹਿੰਦੇ ਸੀ ਸਪੈਸ਼ਲ।
ਨੀ ਬਾਹਰੋਂ ਆਇਆ ਹੱਸਦਾ ਖੇਡਦਾ, ਬਾਹਰੋਂ ਆਇਆ ਹੱਸਦਾ ਖੇਡਦਾ, ਮੈਂ ਭਿਉਂਦੀ ਸੀ ਲੇਟੀ, ਨੀ ਢੂਈ ਚ ਚੱਕ ਕੇ ਫੌੜਾ ਮਾਰਿਆ।
ਆਏ ਹਾਏ।
ਸਾਰੀ ਘੋਲਤੀ ਨੇਕੀ, ਜੇ ਤੂੰ ਐ ਕਰਨਾ, ਮੈਨੂੰ ਭੇਜ ਦੇ ਪੇਕੀਂ, ਜੇ ਤੂੰ ਐ ਕਰਨਾ, ਮੈਨੂੰ ਭੇਜ ਦੇ ਪੇਕੀਂ, ਜੇ ਤੂੰ ਐ
ਕਰਨਾ। ਭੌਰ ਜਾਣਗੇ ਪੇਕੀਂ ਜੇ ਤੂੰ ਐ ਕਰਨਾ, ਭੌਰ ਜਾਣਗੇ ਪੇਕੀਂ ਜੇ ਤੂੰ ਐ ਕਰਨਾ।
ਆਏ ਹਾਏ, ਕਿਆ ਬਾਤਾਂ, ਕਿਆ ਬਾਤਾਂ। ਏਦਾਂ ਨਾ ਸਵਾਦ ਵੀ ਆਉਂਦਾ ਨਾਨੀ, ਪੁਰਾਣੀਆਂ ਬੋਲੀਆਂ ਸੁਣਨ ਦਾ, ਨਾਲ ਸਾਗ ਬਣਦਾ ਹੋਵੇ।
ਹਰਾ ਹਰਾ ਸਾਗ ਚੜ੍ਹਾਈ ਦਾ ਵੇ, ਲਾਵਾਂ ਲਈਆਂ ਤੇ ਲੈਣ ਕਿਉਂ ਨਹੀਂ ਆਈ ਦਾ ਵੇ, ਲਾਵਾਂ ਲਈਆਂ ਤੇ ਲੈਣ ਕਿਉਂ ਨਹੀਂ ਆਈ ਦਾ ਵੇ। ਵੇ ਕੀ ਘੋਲ ਕੇ ਤਵੀਤ ਪਿਆ ਤੇ ਹਰ ਦਮ ਰਹਿੰਦਾ ਚਿੱਤ ਤੇ, ਵੇ ਕੀ ਘੋਲ ਕੇ ਤਵੀਤ ਪਿਆ ਤੇ ਹਰ ਦਮ ਰਹਿੰਦਾ ਚਿੱਤ ਤੇ।
ਅੱਜ ਸਾਡੀ ਬੇਬੇ ਦੇ ਕੌਣ ਬਰਾਬਰ ਬੋਲੇ, ਅੱਜ ਸਾਡੀ ਬੇਬੇ ਦੇ।
ਨੀ ਮਾਵਾਂ ਦੇ ਪੁੱਤ ਸਾਧੂ ਹੋ ਗਏ, ਸਿਰ ਪੁਰ ਜਟਾਂ ਰਖਾਈਆਂ, ਨੀ ਪਾ ਕੇ ਬਗਲੀ ਮੰਗਣ ਤੁਰ ਗਏ।
ਹਾਏ ਹਾਏ।
ਖੈਰ ਨਾ ਪਾਉਂਦੀਆਂ ਮਾਈਆਂ ਹੁਣ ਨਾ ਸਿਆਣਦੀਆਂ, ਦਿਓਰਾਂ ਨੂੰ ਭਰਜਾਈਆਂ ਹੁਣ ਨਾ ਸਿਆਣਦੀਆਂ, ਦਿਓਰਾਂ ਨੂੰ ਭਰਜਾਈਆਂ ਹੁਣ ਨਾ ਸਿਆਣਦੀਆਂ।
ਮੈਨੂੰ ਲੱਗਦਾ ਇਹਨਾਂ ਕੱਲੀਆਂ ਬੋਲੀਆਂ ਹੀ ਚੱਲਣਗੀਆਂ, ਸਾਗ ਮੈਨੂੰ ਲੱਗਦਾ ਕੱਲ੍ਹ ਤੱਕ ਹੀ ਬਣੂਗਾ।
ਨਹੀਂ, ਐਵੇਂ।
ਜਿਹੜੇ ਹਿਸਾਬ ਨਾਲ ਇੱਧਰ ਕੰਪੀਟੀਸ਼ਨ ਹੋ ਗਿਆ ਨਾ ਬੋਲੀਆਂ ਦਾ।
ਕੰਮ ਵੀ ਕਰਦੇ ਆਂ ਭਾਈ, ਸਾਗ ਵੀ ਧਰਦੇ ਆਂ, ਹਨਾ ਵੀ ਸਾਗ ਪਾਓ।
ਨਾਨੀ ਜੀ, ਵੈਸੇ ਗੱਲ ਆ, ਪਹਿਲਾਂ ਲੋਕੀ ਜੇ ਕਿਸੇ ਨੇ ਕਿਸੇ ਨੂੰ ਤਾਅਨਾ ਵੀ ਮਾਰਨਾ ਬੋਲੀਆਂ ਨਾਲ ਤਾਂ ਤੇ ਲੋਕੀ ਗੁੱਸਾ ਵੀ ਨਹੀਂ ਕਰਦੇ।
ਬੋਲੀਆਂ ਰਾਹੀਂ, ਹਾਂ। ਨਾ, ਨਾ, ਨਾ।
ਹੁਣ ਤਾਂ ਮੂੰਹ ਨੀ ਕੱਢਣ ਦਿੰਦਾ ਅਗਲਾ। ਹਾਂ। ਮਾਰਨ ਤੇ ਜਾਂਦਾ ਅਗਲੇ ਦੇ।
ਸਹੀ ਗੱਲ ਹੈ।
ਅੱਗੇ ਬੋਲੀਆਂ ਬਾਲੀਆਂ, ਅੱਗੇ ਨਾ ਆਹ ਡੀਜੇ ਡੂਜੇ ਨਹੀਂ ਸੀ ਹੁੰਦੇ, ਇਹੀ ਗਾਉਣ ਵਜਾਉਣ ਤੇ ਸਾਰਾ ਕੁਛ ਹੁੰਦਾ ਸੀਗਾ, ਵਧੀਆ ਇੰਜੋਏ ਕਰਦੇ ਸੀ ਲੋਕ, ਹਨਾ।
ਅੱਗੇ ਨਾ ਮਸ਼ੀਨ ਜਿਹੀ ਹੁੰਦੀ ਸੀ।
ਹਾਂ।
ਉਹਦੇ ਤੇ ਤਵੇ ਰੱਖ ਕੇ ਸਪੀਕਰ ਲਾਉਂਦੇ ਸੀ, ਸਪੀਕਰ ਤਾਂਹ ਟੰਗਿਆ ਹੁੰਦਾ ਸੀ ਕੋਠੇ ਤੇ।
ਅੱਛਾ, ਹਾਂ, ਮੰਜੇ ਜੋੜ ਕੇ।
ਮੰਜੇ ਜੋੜ ਕੇ।
ਹਾਂ।
ਤੇ ਹੁਣ ਤਾਂ ਲੋਕੀ ਡਾਂਸ ਹੀ ਕਰਦੇ ਆ, ਹੁਣ ਕੌਣ ਮੰਜੇ ਜੋੜ ਕੇ ਸਪੀਕਰ ਲਾਉਂਦਾ?
ਉਹ ਕਿਹੜੀ ਬੋਲੀ ਸੁਣਾਉਣ ਲੱਗੀ?
ਇਹ ਬੋਲੀ ਨਹੀਂ ਗੀ ਇਹ। ਹਾਂ।
ਭੈਣ ਜੀ, ਅੱਗੇ ਪਤਾ ਕੀ ਆ, ਅੱਗੇ ਨਾ ਲੋਕਾਂ ਨੂੰ ਜਦੋਂ ਸਪੀਕਰ ਲੱਗਦਾ ਸੀ ਨਾ ਉੱਤੇ ਮੰਜਿਆਂ ਤੇ, ਹਾਂ, ਬੋਲਦਾ ਸੀ, ਹਾਂ, ਉਦੋਂ ਪਤਾ ਲੱਗ ਜਾਂਦਾ ਸੀ ਵੀ ਕਿਸੇ ਦੇ ਵਿਆਹ।
ਹਾਂ, ਵੀ ਆਹ ਸਪੀਕਰ ਲੱਗਾ।
ਧੰਨ ਗੁਰੂ ਨਾਨਕ ਤੇਰੀ ਲੀਲਾ ਨਿਆਰੀ ਏ, ਹਨਾ, ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਏ। ਪਹਿਲਾਂ ਜਮਲੇ ਦਾ ਇਹ ਗਾਣਾ ਲੱਗਦਾ ਹੁੰਦਾ ਸੀ, ਜਾਂ ਵਿੱਚ ਪਵਾ ਦੇ ਡੋਲ ਵੇ ਸਖੀਏ ਨਾਮ ਸਾਈਂ ਦਾ ਬੋਲ। ਇਹ ਬੜਾ ਵਧੀਆ ਲੱਗਦੇ ਹੁੰਦੇ, ਇਹੋ ਜਿਹੇ ਲਾਉਂਦੇ ਸੀ। ਇੰਨਾ ਵਧੀਆ ਲੱਗਣਾ ਵੀ ਹਾਂ, ਪਿੰਡ 'ਚ ਭਾਈ ਵਿਆਹ ਅੱਜ ਕੋਈ ਉਹਨਾਂ ਦੇ ਘਰੇ।
ਜਦੋਂ ਬੇਬੇ ਤੇ ਨਾਨੀ ਜੀ ਇਕੱਠੇ ਹੋ ਜਾਂਦੇ ਨੇ, ਬੜੀਆਂ ਪੁਰਾਣੀਆਂ ਗੱਲਾਂ ਸੁਣਨ ਨੂੰ ਮਿਲਦੀਆਂ, ਬੜੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ, ਹਨਾ?
ਸਾਨੂੰ ਬੜਾ ਵਧੀਆ ਲੱਗਦਾ ਸੀ ਉਦੋਂ। ਅੱਗੇ ਸੀਗੇ ਵੀ ਘਰ ਕੱਚੇ, ਦਿਲ ਪੱਕੇ।
ਦਿਲ ਪੱਕੇ ਸੀ।
ਹੁਣ ਹੋ ਗਏ ਘਰ ਪੱਕੇ ਤੇ ਦਿਲ ਕੱਚੇ ਤੇ ਸੌ ਬਿਮਾਰੀਆਂ। ਅੱਗੇ ਕੋਈ ਬਿਮਾਰੀ ਨਹੀਂ ਸੀ ਲੱਗਦੀ, ਅੱਗੇ ਪਤਾ ਨਹੀਂ ਸੀ ਹੁੰਦਾ ਵੀ ਡਾਕਟਰ ਕੀ ਚੀਜ਼ ਆ। ਕੰਮ ਕਰਨਾ, ਖਾਣਾ ਪਕਾਉਣਾ, ਸਾਰਾ ਦਿਨ ਘਰੇ ਰਹਿਣਾ, ਇੰਨਾ ਵਧੀਆ ਲੱਗਣਾ, ਕੋਈ ਪਤਾ ਨਹੀਂ ਸੀ ਲੱਗਦਾ ਵੀ ਜ਼ਮਾਨਾ ਬਹੁਤ ਹੁੰਦਾ ਸੀਗਾ।
ਵਿਆਹ ਹੁੰਦਾ ਸੀ, ਰੌਣਕ ਮੇਲਾ ਬਹੁਤ ਹੁੰਦਾ ਸੀ। ਬਹੁਤ ਮੇਲਾ ਹੁੰਦਾ ਸੀ।
ਬੜੀ ਮਿਹਨਤ ਕੀਤੀ ਪੁਰਾਣੇ ਬੇਬੇ ਹੋਣੀ, ਹਨਾ, ਸਾਰੇ ਬੜੀ ਮਿਹਨਤ ਕਰਦੇ ਰਹੇ ਸਾਰੇ।
ਬੜਾ ਹੀ ਵਧੀਆ ਲੱਗਦਾ ਸੀ ਉਹ ਮਿਹਨਤ ਦੇ ਵਿੱਚ। ਉਦੋਂ ਕਿੱਥੇ ਆ ਜਿੰਮਾਂ ਜੁੰਮਾਂ ਹੁੰਦੀਆਂ ਸੀ, ਸੈਰਾਂ ਹੁੰਦੀਆਂ ਸੀ, ਘਰ ਦੇ ਹੀ ਕੰਮ ਇੰਨੇ ਹੁੰਦੇ ਸੀਗੇ। ਆਹ ਦੀਵਾਲੀ ਹੋਣੀ, ਬੱਲੇ ਬੱਲੇ, ਦੀਵਾਲੀ ਦਾ ਇੰਨਾ ਚਾਅ ਹੋਣਾ, ਘਰ ਕਿਤੇ ਕੱਚੇ ਹੋਣੇ, ਕੂਚ ਕੂਚ ਕੇ ਐਂ ਬਣਾ ਦੇਣੇ ਕੋਠੀਆਂ ਦਾ।
ਵੱਟਾਂ ਦੀਆਂ ਹੋਣਗੀਆਂ, ਚੌਂਤਰਿਆਂ ਦੀਆਂ, ਤੇ ਉਹਨਾਂ ਦੇ ਰੰਗ ਫੇਰ ਦੇਣੇ।
ਰੰਗ ਫੇਰ ਦੇਣੇ।
ਅੱਛਾ।
ਪਤਾ ਲੱਗਦਾ ਸੀ ਵੀ ਹਾਂ ਵੀ ਅੱਜ ਕੋਈ ਦਿਨ ਆ।
ਕੰਦੋਲੀ ਨੂੰ ਵੀ ਰੰਗ ਫੇਰ ਦੇਣਾ, ਉਹਨਾਂ ਨੂੰ ਵੀ ਰੰਗ, ਗੋਹਾ
ਇੰਨਾ ਸੋਹਣਾ ਲੱਗਣਾ ਘਰ ਪਿੰਡ।
ਸਾਗ ਫੇਰ ਆਪਾਂ ਕੁੱਜੇ ਦੇ ਵਿੱਚ ਪਾਤਾ ਜੀ। ਪਹਿਲਾਂ ਉਬਲ ਕੇ ਥੋੜਾ ਜਿਹਾ ਰਹਿ ਗਿਆ ਨਾ ਨਾਨੀ?
ਇਹ ਤਾਂ ਜਮਾਂ ਹੀ ਥੋੜਾ ਰਹਿ ਗਿਆ।
ਇਹ ਵੇਖੀ ਚੱਲਿਓ, ਇਹ ਜਿਹੜੇ ਹੱਥਾਂ 'ਚ ਬਹੁਤ ਕਮਾਲ। ਲਓ ਜੀ, ਆ ਵੇਖਣ ਨੂੰ ਲੱਗਦਾ ਹੋਊਗਾ ਕਿ ਸਾਗ ਆ ਫੁੱਲ ਭਰ ਗਿਆ, ਪਰ ਇਹਨੇ ਉਬਲ ਕੇ ਨਾ ਜਦੋਂ ਉਬਾਲੇ ਆਏ, ਵੇਖੋ ਇਹਨੇ ਥੋੜਾ ਜਿਹਾ ਹੀ ਰਹਿ ਜਾਣਾ।
ਲਸਣ, ਅਦਰਕ, ਹਰੀ ਮਿਰਚ, ਇਹ ਕੁੱਟ ਕੇ ਵਿੱਚ ਲੂਣ।
ਸਾਗ ਚ ਪਾਵਾਂਗੇ। ਸੋ ਹਾਂਜੀ, ਅੱਜ ਅਸੀਂ ਸਾਗ ਬਣਾਵਾਂਗੇ। ਕੁਟਾਈ ਕਰ ਦੇਣੀ ਹੈ ਜੀ ਬੇਬੇ?
ਹਾਂ, ਫੇਰ ਹੀ ਪਾਓ ਵਿੱਚ।
ਕੁੱਟ ਕੁੱਟ ਕੇ ਪਾ ਦੇਣੀ ਆ ਜੀ।
ਕੁੱਟ ਕੁੱਟ ਕੇ।
Very good. ਇਹ ਕਿਆ ਹੈ?
ਇਹ ਲੂਣ, ਮਿਰਚ ਤੇ ਅਦਰਕ ਤੇ ਲਸਣ।
ਲਓ ਜੀ, ਇਹਨੂੰ ਕੁੱਟ ਲਿਆ ਆਪਾਂ ਚੰਗੀ ਤਰ੍ਹਾਂ। ਹੁਣ ਕਾਹਦੇ ਚ ਪਾ ਦਾਂਗੇ?
ਸਾਗ ਚ, ਇਹਦੇ ਚ।
ਲਓ ਜੀ, ਇਹਦਾ ਜਿਹੜਾ ਟੇਸਟ ਹੋਣਾ ਨਾ, ਬਾਕੀ ਇਹ ਮੈਂ ਅੱਗੇ ਕਹਿੰਦਾ, ਇਹ ਨਾਨੀ ਦੇ ਹੱਥਾਂ ਦਾ ਕਮਾਲ ਵੀ ਬਹੁਤ ਹੈ।
ਇਹ ਵੱਖਰਾ ਹੀ ਆ।
ਨਾਨੀ ਹਰ ਇੱਕ ਚੀਜ਼, ਸਬਜ਼ੀ ਸੁਬਜ਼ੀ ਵੀ, ਕਿਉਂਕਿ ਆਪਣੇ ਜਿਹੜੇ ਛੋਟੇ ਸ਼ੈਫ ਜੀ ਨੇ, ਇਹ ਆਪਣੇ ਵੱਡੇ ਸ਼ੈਫ ਜੀ ਨੇ। ਲਓ ਜੀ, ਵੈਰੀ ਗੁੱਡ।
ਹੁਣ ਦੇਖੀਂ ਤੂੰ ਜਦੋਂ ਬਣ ਗਿਆ। ਨਾਲ ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਹੁਣ ਸਾਗ ਆਪਦੇ ਆਪ ਰਿੱਝੀ ਜਾਊ, ਢੱਕਣ ਉੱਤੇ ਦੇਤਾ। ਕਿੰਨੇ ਟਾਈਮ ਵਾਸਤੇ ਨਾਨੀ ਜੀ?
ਹਜੇ
ایہہ تاں 5 وجنے وچ ای۔
ਲਓ ਜੀ ਰੈਂਬੋ, ਤੁਸੀਂ ਦੱਸੋ ਕਿੰਨਾ ਟਾਈਮ ਲੱਗੂਗਾ? ਰੈਂਬੋ ਜੀ ਸਲੀਪਿੰਗ ਮੋਡ ਔਨ ਆ ਉਧਰ। Good night, good night, good morning Dolu. ਸਾਰਾ ਦਿਨ ਇਹਨਾਂ ਨੇ ਕੀ ਕਰਨਾ ਬੇਬੇ, ਸਾਰਾ ਦਿਨ ਸੁੱਤੇ ਰਹਿੰਦੇ ਆ।
ਖੇਡੀ ਜਾਂਦੇ, ਰੌਣਕ ਲਾ ਛੱਡਦੇ ਸਾਰੀ।
ਲਓ ਜੀ, ਹੁਣ ਸਾਗ ਨੂੰ ਰਿੱਝਣ ਨੂੰ 2-3 ਘੰਟੇ ਲੱਗ ਜਾਣੇ ਆ ਤੇ ਓਨਾ ਟਾਈਮ ਆਪਾਂ ਕਰਦੇ ਰੈਸਟ। ਹਾਂਜੀ, ਲਓ ਜੀ, ਸਾਗ ਹੋ ਗਿਆ ਡਨ।
ਹਾਂ, ਹੁਣ ਆਲਣ ਪਾਉਣ ਲੱਗੇ ਆ।
ਆਲਣ ਪਾਉਣ ਲੱਗੇ ਆ।
ਹਾਂ, ਮੱਕੀ ਦਾ ਆਟਾ।
ਮੱਕੀ ਦਾ ਆਟਾ।
ਮੱਕੀ ਦਾ ਆਟਾ।
ਕਿੱਡਾ ਪੀਲਾ ਪੀਲਾ ਜਿਹਾ ਹਨਾ। ਲਓ ਜੀ।
ਚੰਨਾ ਛਣਕਦਾ, ਮੋਤੀ ਮੇਰੇ ਨੱਕ ਦਾ, ਦਾਲ ਪਾਵਾਂ ਰਿੱਝੀ ਦੀ, ਸਾਰ ਪਾਵਾਂ ਤੱਕਦਾ।
ਹਾਏ ਹਾਏ, ਵਾਹ ਜੀ ਵਾਹ।
ਪਾਵਾਂ ਤੱਕਦਾ, ਹੈ ਨਾ?
ਹਾਂ, ਆਲਣ ਪਾਵਾਂ ਤੱਕਦਾ।
ਵਾਹ ਜੀ ਵਾਹ। ਲਓ ਜੀ, ਇਹਨੂੰ ਆਲਣ ਕਹਿੰਦੇ ਆ।
ਹਾਂ।
ਇਹਦੇ ਨਾਲ ਕੀ ਹੁੰਦਾ ਨਾਨੀ ਜੀ?
ਇਹਦੇ ਨਾਲ ਆਟਾ ਸਾਫ਼ ਬਣ ਜਾਂਦਾ।
ਸਾਰਾ ਵਧੀਆ ਸਾਗ।
ਸਾਗ ਇਹਦੇ ਨਾਲ ਸਵਾਦ ਬਣਦਾ।
ਸਾਗ ਤਾਂ ਇੱਕ ਚੀਜ਼ ਬਣ ਗਈ।
ਇਹਦੇ ਨਾਲ ਵੀ ਬਣਦਾ।
ਮਲਾਈ ਬਣ ਗیا ਕਿ ਮਲਾਈ, ਦੇਖ ਲੈ।
ਪਤਾ ਈ ਨਾ।
ਦੇਖ।
ਵਾਹ ਜੀ ਵਾਹ। ਕਹਿੰਦੇ ਇੱਧਰ ਮਿੱਤਰੋ, ਸਰੋਂ ਦਾ ਸਾਗ।
ਮੱਕੀ ਦੀ ਰੋਟੀ, ਸਰੋਂ ਦਾ ਸਾਗ ਕਿਉਂ ਨਹੀਂ ਖਾਂਦੀ?
ਮੋਟੀ ਹੁੰਦੀ ਜਾਂਦੀ।
ਲੱਗ ਗਈ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ।
ਬਰਗਰ ਖਾਧਾ ਹੋਣਾ ਇਹਨਾਂ ਨੇ।
ਗਰਮ ਪਾਣੀ ਪਾ ਕੇ ਆਟਾ ਅੱਧਾ ਭਿੱਜਾ ਕਰ ਲੈਣਾ।
ਲਓ ਜੀ।
ਨਹੀਂ ਗੁੰਨ੍ਹਣਾ ਏ।
ਹੱਥ ਨਾਲ ਕਾਹਤੋਂ ਨਹੀਂ ਗੁੰਨ੍ਹਦੇ ਪਏ?
ਇਹ ਗਰਮ ਆ।
ਪਾਣੀ ਕਿੰਨਾ ਗਰਮ?
ਅੱਛਾ, ਪਾਣੀ ਗਰਮ ਆ। ਬੇਬੇ, ਅੱਜ ਨਾਨੀ ਦੇ ਹੱਥ ਦੀਆਂ ਰੋਟੀਆਂ ਖਾਵਾਂਗੇ।
ਖਾਵਾਂਗੇ ਨਾ, ਆਪ ਤਾਂ ਰੋਜ਼ ਖਾਈ ਦੇ ਆ ਪਕਾ ਕੇ।
ਡੈਡੀ ਜੀ, ਕੀ ਕਰਨ ਲੱਗੇ ਆ?
ਮੈਂ ਨੂਣ ਮਿਰਚ ਚੈੱਕ ਕਰਦਾ ਅੱਜ।
ਲਓ ਜੀ, ਸੈਂਪਲ ਚੈੱਕ ਕਰਨ ਲੱਗੇ, ਦੱਸਿਓ ਫਿਰ। ਇਹ ਆਓ ਚੱਕ। ਇਹ
ਚੋਪੜ ਵੀ ਪਾ ਲਾ, ਪਤਾ ਲੱਗੇ ਚੋਪੜ ਨਾਲ ਕਿਵੇਂ ਲੱਗਦੀ ਤੇ ਰੁੱਖਾ।
ਕਿੱਡਾ ਸੋਹਣਾ ਲੱਗੀ ਜਾਂਦਾ ਆਟਾ ਈ, ਹਨਾ। ਲਓ ਜੀ, ਆਟਾ ਗੁੰਨ੍ਹ ਲਿਆ। ਬੇਬੇ, ਆਟਾ ਗੁੰਨ੍ਹ ਲਿਆ ਜੀ, ਅੱਗੇ?
ਹੁਣ ਰੋਟੀਆਂ ਪਕਾਵਾਂਗੇ।
ਰੋਟੀਆਂ ਪਕਾ ਕੇ?
ਫਿਰ ਖਾਵਾਂਗੇ।
ਫਿਰ?
ਫਿਰ ਸੌਂ ਜਾਵਾਂਗੇ, ਰੈਸਟ ਕਰਾਂਗੇ।
ਫਿਰ?
ਫੇਰ ਕੀ, ਸੌਂ ਜਾਵਾਂਗੇ, ਸਵੇਰੇ ਉੱਠ ਕੇ ਚਾਹ ਪੀ ਲਾਂਗੇ।
<laughs> ਸਹੀ ਬਾਤ ਹੈ ਜੀ, ਸਹੀ ਬਾਤ ਹੈ। ਨਾਨੀ ਤੇ ਹਲਵਾਈਆਂ ਵਾਂਗੂ ਪੇੜੇ ਕਰਦੀ ਆ। ਲਓ ਜੀ, ਇੱਧਰ ਗੋਲਨੈਸ ਚੈੱਕ ਕਰੋ ਕੇਰਾਂ ਦੀ ਪੇੜੇ ਦੀ। ਵਾਹ ਜੀ ਵਾਹ, ਇੱਧਰ ਹੱਥਾਂ ਨੂੰ ਲਾ ਕੇ ਪਾਣੀ। ਅੱਛਾ, ਹੱਥ ਨਾਲ ਈ ਗੋਲ ਕਰਨਾ ਏ।
ਚਕਲੇ ਵੇਲਣੇ ਨਾਲ।
ਮੈਨੂੰ ਲੱਗਾ ਕਿਤੇ ਚਕਲੇ ਵੇਲਣੇ ਨਾਲ। ਨਾਨੀ, ਪਤਲੀ ਪਤਲੀ ਬਣਨੀ ਚਾਹੀਦੀ, ਕਿਵੇਂ ਮੰਮੀ?
ਇਹ ਪਹਿਲੇ ਜ਼ਮਾਨੇ ਦੇ ਆ ਜਿਹੜੇ, ਸੱਡੇ ਵਰਗਿਆਂ ਨੂੰ ਤਾਂ ਊਂ ਨਹੀਂ ਐ ਪਕਾਉਣੀਆਂ ਆਉਂਦੀਆਂ ਪਾਣੀ ਲਾ ਕੇ।
ਸਹੀ ਗੱਲ ਆ, ਪਾਣੀ ਲਾ ਕੇ ਕਿਵੇਂ ਉਹ ਕਹਿੰਦੇ ਹੁੰਦੇ ਨਾ, ਨਾਨੀ ਉਹ ਬਹੁਤ ਸਚਿਆਰੀ ਬਹੁਤ ਆ। ਐ ਭੈਣ ਜੀ।
ਹਾਂ, ਪਕਾਈ ਜਾਂਦੀਆਂ ਜਿੱਦਾਂ ਆਪ ਦੇ ਪਿੰਡ ਗਏ, ਪਕਾਈ ਜਾਂਦੀਆਂ ਇਸ ਤਰ੍ਹਾਂ ਈ। ਅੱਛਾ। ਜਿਹੜੇ ਨੇ ਮੱਕੀ ਦੀਆਂ ਵੇ ਰੋਟੀਆਂ।
ਕਿੱਥੇ ਗਏ ਆਪਾਂ?
ਆਪਣੇ ਪਿੰਡ।
ਹਾਂ, ਸਾਡਾ ਪਿੰਡ।
ਸਾਡਾ ਪਿੰਡ, ਉੱਥੇ ਉਹ ਵੀ ਪਕਾਈ ਜਾਂਦੀਆਂ।
ਕਿੰਨੀ ਪਤਲੀ ਕਰ ਲਈ ਨਾ।
ਉਹ ਨਾਨੀ, ਇਹ ਤੇ ਪੂਰੀ ਪਤਲੀ ਕਰ ਲਈ ਤੁਸੀਂ। ਵਾਹ ਜੀ ਵਾਹ।
ਏ ਆਓ ਚੱਕ ਲਓ ਜੀ, ਮੱਕੀ ਦੀ ਪਹਿਲੀ ਰੋਟੀ ਤਵੇ ਤੇ ਪਾ ਦਿੱਤੀ ਗਈ। ਮੈਨੂੰ ਤਾਂ ਐ ਨਾਨੀ ਬੜੀ ਮੋਟੀ ਪੱਕੂਗੀ, ਪਰ ਪਤਲੀ ਪਤਲੀ ਕਰਤੀ ਨਾਨੀ ਨੇ।
ਰੰਗ ਵੇਖ ਮੱਕੀ ਦੇ ਆਟੇ ਦਾ।
ਰੰਗ ਸੋਹਣਾ ਮੱਕੀ ਦਾ।
ਤੇ ਰੋਟੀ ਉਦੋਂ ਸੋਹਣੀ ਗੋਲ ਗੋਲ।
ਭੈਣ ਜੀ ਬਹੁਤ ਸੋਹਣੀ ਬਣਾ।
ਬੇਬੇ, ਇੱਕ ਪੇੜਾ ਫੜਾਓ ਬੇਬੇ ਨੂੰ। ਦੋ ਏ ਆਓ ਚੱਕ ਲਓ ਜੀ।
ਥੋੜਾ ਜਿਹਾ ਨਾ।
ਬਹੁਤ ਹੀ ਇਹ ਤੇ ਕੰਮ ਬਿਊਟੀਫੁਲ ਹੋ ਗਿਆ। ਕਿਹੜਾ ਕੰਮ ਹੋ ਗਿਆ ਬੇਬੇ?
ਇਹ ਮੱਕੀ ਦੀ ਰੋਟੀ ਪੱਕ ਪਈ, ਸਾਗ ਬਣ ਗਿਆ, ਖਾਓ, ਨਜ਼ਾਰੇ ਲਓ।
ਤੇ ਕੰਮ ਕੀ ਹੋ ਗਿਆ?
ਕੰਮ ਕੀ ਹੁਣ ਸੋਹਣਾ।
ਬਿਊਟੀਫੁਲ।
ਬਿਊਟੀਫੁਲ।
ਹਾਂਜੀ, ਬਿਊਟੀ
ਬਿਊਟੀਫੁਲ ਹੋ ਗਿਆ।
ਘਰ ਦਾ ਹੀ ਸਾਗ।
ਘਰ ਦਾ ਹੀ ਸਾਗ ਤੇ ਘਰ ਦੀਆਂ ਮੱਕੀ ਦੀਆਂ ਰੋਟੀਆਂ।
ਖਾਓ ਗਰਮ ਗਰਮ। ਦਿੰਦੇ ਆ ਵੀ ਤੈਨੂੰ ਹੋਰ ਨਾ ਕੁਛ ਦੇਵੇ, ਮੱਕੀ ਦੀਆਂ ਰੋਟੀਆਂ ਤੇ ਸਰੋਂ ਦਾ
ਸਰੋਂ ਦਾ ਸਾਗ ਹੀ ਕੱਲਾ ਦੇਵੇ।
ਲਓ ਜੀ, ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ, ਮੱਕੀ ਦੀ ਰੋਟੀ ਦੇ ਨਾਲ ਸਰੋਂ ਦਾ ਸਾਗ, ਆਏ ਹਾਏ, ਕਿਹਦਾ ਕਿਹਦਾ ਫੇਵਰੇਟ ਆ ਕਰਾਂ ਦੀ, ਕਮੈਂਟ ਕਰਕੇ ਦੱਸ ਦਿਓ।
ਸਾਰਿਆਂ ਦਾ ਫੇਵਰੇਟ ਹੀ ਆ ਸਾਗ ਤਾਂ।
ਆਜੋ ਜਿਹਨੇ ਜਿਹਨੇ ਖਾਣਾ।
ਮੱਖਣ ਘਰ ਦਾ।
ਹਾਂਜੀ।
ਆ ਵੇਖ।
ਪਾਣੀ ਤੇ ਇਹਨੇ ਲਿਆਉਣਾ, ਆਏ ਆਏ ਸਾਗ ਨੇ। ਉਹਨਾਂ ਨੇ ਕਹਿਣਾ ਤਰਸਾਈ ਜਾਂਦੇ ਵੀਰੇ ਤੁਸੀਂ ਤੇ। ਇਹ ਆਇਆ। ਲਓ ਜੀ, ਪਹਿਲੀ ਰੋਟੀ। ਲਓ ਜੀ, ਇੱਧਰ ਰੋਟੀ ਪੱਕ ਰਹੀ ਤੇ ਇੱਧਰ ਸਾਗ ਕਰਾਂ ਦੀ ਕੌਲੀ 'ਚ ਪਾ ਲਓ। ਇਹ ਆਓ ਚੱਕ, ਸਰੋਂ ਦਾ ਸਾਗ ਤੇ ਨਾਲ ਮੱਕੀ ਦੀ ਰੋਟੀ ਤੇ ਨਾਲ ਦਹੀਂ।
ਦੇਖ ਲੈ ਤੂੰ ਘੁਲਿਆ, ਦੇਖ ਲੈ, ਸਾਗ ਮਲਾਈ ਵਰਗਾ ਪਿਆ ਵਾ।
ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਹਾਂਜੀ।
ਜਿਹੜਾ ਖਾਊਗਾ ਕਰੂਗਾ ਯਾਦ।
ਇੱਥੇ ਰੱਖ। ਲਓ ਜੀ, ਮੱਕੀ ਦੀ ਰੋਟੀ ਦੇ ਨਾਲ ਸਰੋਂ ਦਾ ਸਾਗ, ਨਾਲ ਦਹੀਂ ਹੋਵੇ ਤੇ ਨਾਲ ਹੋਵੇ ਸਲਾਦ, ਫਿਰ ਡੈਡੀ ਜੀ ਨਜ਼ਾਰੇ ਹੀ ਨਜ਼ਾਰੇ ਆ। ਆਓ ਵੀ, ਜਿਹਨੇ ਜਿਹਨੇ ਖਾਣਾ ਜੇ ਸਾਗ, ਉਹ ਵੀ ਮੱਕੀ ਦੀ ਰੋਟੀ ਦੇ ਨਾਲ। ਮੱਕੀ ਦੀ ਰੋਟੀ ਦੇ ਨਾਲ ਸਰੋਂ ਦਾ ਸਾਗ, ਨਾਲ ਦਹੀਂ ਤੇ ਨਾਲ ਸਲਾਦ।
ਉੱਤੇ ਨਿੰਬੂ ਰੱਖੇ ਨਿਚੋੜਨ ਨੂੰ ਕੋਲੇ।
ਬੇਬੇ ਤੇ ਨਾਨੀ ਦੇ ਹੱਥ ਦਾ ਬਣਿਆ ਸਾਗ ਤੇ ਮੱਕੀ ਦੀਆਂ ਰੋਟੀਆਂ, ਕਿਆ ਹੀ ਬਾਤਾਂ ਨੇ। ਆਜੋ ਵੀ।
ਵਧੀਆ, ਖਾਓ, ਲਓ ਨਜ਼ਾਰੇ, ਜਿਹੜਾ ਖਾਊ ਉਹ ਪਛਤਾਊ।
ਹਾਂਜੀ, ਤੇ ਜਿਹੜਾ ਨਾ ਖਾਊ?
ਉਹ ਵੀ ਪਛਤਾਊ।
ਹਾਂ।